ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਤਾਂ ਆਉਣ ਵਾਲੇ ਅਗਲੇ ਘੰਟੇ ਵਿੱਚ ਪੰਜਾਬ ਦੇ ਮੌਸਮ ਵਿੱਚ ਵੱਡਾ ਬਦਲਾਅ ਵੇਖਣ ਨੂੰ ਮਿਲ ਸਕਦਾ। ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ, ਹਲਕੇ ਤੋਂ ਦਰਮਿਆਨਾ ਤੇ ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ। ਅੱਜ ਬਾਰਾਂ ਮਈ ਪੰਜਾਬ ਦੇ ਮੌਸਮ ਦੀ ਗੱਲ ਕਰਾਂ, ਕਿਹੜੇ ਕਿਹੜੇ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਤਾਂ ਵੱਡੀ ਅਪਡੇਟ ਆ ਰਹੀ ਹੈ। ਮੌਸਮ ਵਿਭਾਗ ਵੱਲੋਂ ਹੁਣ ਜਿਹੜੀ ਵੱਡੀ ਅਪਡੇਟ ਕਰ ਦਿੱਤੀ ਕਿ ਜਿਹੜੇ ਬੱਦਲ ਬਣਨੇ ਸ਼ੁਰੂ ਹੋ ਗਏ ਨੇ, ਤਾਂ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਕਿਹੜੇ ਕਿਹੜੇ ਇਲਾਕਿਆਂ ਨੂੰ ਅੰਜਾਮ ਦੇਣਗੇ ਤੇ ਕਿੱਥੇ ਕਿੱਥੇ ਜਿਹੜੇ ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ, ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ ਰਹੇਗੀ। ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਾਣਕਾਰੀ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਦਾ ਨਾਮ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਫਿਰੋਜ਼ਪੁਰ ਦੇ ਇਲਾਕੇ ਹੋ ਗਏ, ਉਸ ਪਰ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਇੱਥੇ ਜਿਹੜੀ ਬੱਦਲਬਾਈ ਆਪਣੀ ਬਣਨੀ ਸ਼ੁਰੂ ਹੋ ਗਈ ਹੈ ਤੇ ਉਸ ਤੋਂ ਦੱਖਣੀ ਖੇਤਰ ਹੋ ਗਏ, ਠੀਕ ਹੈ, ਇੱਥੇ ਜਿਹੜੀ ਬੱਦਲਬਾਈ ਬਣਨੀ ਸ਼ੁਰੂ ਹੋ ਗਈ। ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਦੇ ਫਤਿਹਗੜ੍ਹ ਸਾਹਿਬ ਦੇ ਇਲਾਕੇ, ਸੰਗਰੂਰ ਦੇ ਇਲਾਕੇ ਹੋ ਗਏ, ਉਸ ਵਾਰ ਬਠਿੰਡਾ ਦੇ ਆਸ-ਪਾਸ, ਮਾਨਸਾ ਦੇ ਆਸ-ਪਾਸ ਖੇਤਰ, ਲੁਧਿਆਣਾ ਦੇ ਆਸ-ਪਾਸ ਹੋ ਗਏ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਗਈ ਏ ਤੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ। ਆਉਣ ਵਾਲੇ ਅਗਲੇ ਘੰਟਿਆਂ ਵਿੱਚ ਗੱਲ ਕਰੀਏ ਤਾਂ ਆਉਣ ਵਾਲੇ ਘੰਟਿਆਂ ਵਿੱਚ ਜਿਹੜੇ ਮੌਸਮ ਵਿੱਚ ਵੱਡਾ ਬਦਲਾਅ ਜਿਹੜੇ ਵੇਖਣ ਨੂੰ ਮਿਲ ਸਕਦਾ। ਕਈ ਇਲਾਕਿਆਂ ਵਿੱਚ ਮੀਂਹ ਜਿਹੜੇ ਰਹਿਣ ਦੇ ਆਸਾਰ ਰਹਿਣਗੇ, ਯਾਨੀ ਕਿ ਕੁਝ ਇਲਾਕਿਆਂ ਵਿੱਚ ਹਲਕੇ ਛਰਾਟੇ ਤੇ ਕੁਝ ਇਲਾਕੇ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ। ਤੇਜ਼ ਜਿਹੜੀ ਹਵਾਵਾਂ ਵੀ ਚੱਲਣ ਦੀ ਸੰਭਾਵਨਾ ਹੈ। ਤੇ ਅੱਜ ਪੰਜਾਬ ਦਾ ਜਿਹੜਾ ਸਿਸਟਮ ਐਕਟਿਵ ਰਹੇਗਾ, ਰਾਤ ਤੱਕ ਸਿਸਟਮ ਐਕਟਿਵ ਰਹੇਗਾ ਤੇ ਕੁਝ ਇਲਾਕਿਆਂ ਵਿੱਚ ਸਵੇਰ ਦੇ ਘੰਟਿਆਂ ਵਿੱਚ, ਕੁਝ ਇਲਾਕਿਆਂ ਵਿੱਚ ਦੁਪਹਿਰ ਤੋਂ ਸ਼ਾਮ ਦੇ ਆਸ-ਪਾਸ, ਰਾਤ ਦੇ ਘੰਟਿਆਂ ਵਿੱਚ ਜਿਹੜੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ। ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਤੇ ਕੁਝ ਇਲਾਕਿਆਂ ਦਰਮਿਆਨੇ ਜ਼ਿਆਦਾ ਮੀਂਹ ਤੇ ਕੁਝ ਇਲਾਕੇ ਕੇਵਲ ਬੱਦਲਵਾਈ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਸੰਘਣੀ ਤੇ ਬੱਦਲਵਾਈ ਇਸ ਤਰ੍ਹਾਂ ਹੀ ਕ੍ਰਾਸ ਕਰ ਜੇ, ਕਿਤੇ ਕਣੀਆਂ ਜੇ ਪੈ ਗਈਆਂ ਤੇ ਇਸ ਤਰ੍ਹਾਂ ਜਿਹੜਾ ਹੈਗਾ ਬੱਦਲ ਲੰਘ ਜੇ। ਕੁਝ ਇਲਾਕੇ ਵਿੱਚ ਹਲਕੇ ਤੇ ਕੁਝ ਇਲਾਕੇ ਦਰਮਿਆਨੇ ਛਰਾਟੇ, ਤੇਜ਼ ਜਿਹੜੀਆਂ ਹਵਾਵਾਂ, ਹਨੇਰ ਝੱਖੜ ਵੀ ਚੱਲਣ ਦੀ ਸੰਭਾਵਨਾ, ਜਿਸ ਦੀ ਗਤੀ ਦੀ ਗੱਲ ਕਰੀਏ ਤੀਹ ਤੋਂ ਲੈ ਕੇ ਚਾਲੀ ਤੇ ਕੁਝ ਇਲਾਕੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਜ਼ਿਲ੍ਹੇ ਵਾਸਤੇ ਤੁਹਾਨੂੰ ਨਹੀਂ ਦੱਸ ਸਕਦੇ ਕਿਉਂਕਿ ਬੱਦਲਵਾਈ ਸਾਰੇ ਪੰਜਾਬ ਵਿੱਚ ਹਲਕੀ ਸੰਘਣੀ ਬਣੀ ਹੋਈ ਹੈ, ਕੁਝ ਇਲਾਕਿਆਂ ਵਿੱਚ ਮਾੜੀ ਮੋਟੀ ਤੇ ਕੁਝ ਇਲਾਕਿਆਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ। ਇਸ ਕਰਕੇ ਅਚਾਨਕ ਜਿਹੜੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਜ਼ਿਲ੍ਹੇ ਵਾਈਜ਼ ਤੁਹਾਨੂੰ ਨਹੀਂ ਦੱਸ ਸਕਦੇ, ਪੂਰੇ ਪੰਜਾਬ ਵਿੱਚ ਹੀ ਜਿਹੜਾ ਅਲਰਟ ਜਾਰੀ ਕੀਤਾ ਗਿਆ, ਯੈਲੋ ਅਲਰਟ। ਜ਼ਿਲ੍ਹੇ ਵਾਈਜ਼ ਤੁਹਾਨੂੰ ਨਹੀਂ ਦੱਸ ਸਕਦੇ, ਕਿਸੇ ਵੀ ਇਲਾਕੇ ਵਿੱਚ ਸੰਭਾਵਨਾ ਬਣ ਸਕਦੀ, ਕਿਸੇ ਇਲਾਕਾ ਰਹਿ ਵੀ ਸਕਦਾ, ਕੋਈ ਇਲਾਕਾ ਪੰਜਾਬ ਦਾ ਰਹਿ ਵੀ ਸਕਦਾ ਮੀਂਹ ਤੋਂ ਵਾਂਝਾ, ਠੀਕ ਹੈ। ਕਿਤੇ ਆਪਾਂ ਗੱਲ ਕਰੀਏ ਕੁਝ ਇਲਾਕਾ ਹਲਕੀ ਸੰਘਣੀ ਬੱਦਲਵਾਈ ਕੇਵਲ ਉੱਤਰੋਂ ਦੀ ਪੰਜਾਬ ਦੇ ਗੁਜ਼ਰ ਜਾਏਗੀ ਕੁਝ ਇਲਾਕਿਆਂ ਵਿੱਚ, ਉੱਥੇ ਜਿਹੜਾ ਮੌਸਮ ਸਾਫ਼ ਹੋ ਜਾਏਗਾ, ਇਸ ਤਰ੍ਹਾਂ ਮਾਹੌਲ ਬਣੇਗਾ। ਕੁਝ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ, ਖਾਸ ਕਰ ਮਾਝਾ ਦੁਆਬਾ ਦੇ ਖੇਤਰ, ਪੂਰਬੀ ਮੱਧ ਪੰਜਾਬ ਦੇ ਪੱਛਮੀ ਪਾਕਿਸਤਾਨ ਦੇ ਨਾਲ ਸਰਹੱਦੀ ਇਲਾਕੇ, ਦੱਖਣੀ ਖੇਤਰ, ਹਰਿਆਣਾ ਦੇ ਨਾਲ ਲੱਗਦੇ ਖੇਤਰ, ਇਹਨਾਂ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਤੇ ਬਾਕੀ ਕੋਈ ਵੀ ਨਵੀਂ ਅਪਡੇਟ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨੈਕਸਟ ਅਪਡੇਟ ਦੇ ਨਾਲ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।